ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਵੀਡੀਓ ਵਿੱਚ ਭਾਈ ਭਗੀਰਥ ਜੀ ਦੀ ਇੱਕ ਹੋਰ ਸਾਖੀ ਦਾ ਬਿਆਨ ਕਰਾਂਗੇ, ਜਿਸ ਵਿੱਚ ਉਹਨਾਂ ਦੀ ਮੁਲਾਕਾਤ ਇੱਕ ਬੁੱਢੀ ਮਾਈ ਨਾਲ ਹੁੰਦੀ ਹੈ ਅਤੇ ਉਹ ਗੁਰੂ ਜੀ ਬਾਰੇ ਕੀ ਦੱਸਦੀ ਹੈ, ਇਹ ਸਭ ਇਸ ਸਾਖੀ ਵਿੱਚ ਤੁਹਾਨੂੰ ਸੁਣਨ ਨੂੰ ਮਿਲੇਗਾ। ਇਹ ਸਾਖੀ ਸ੍ਰੀ ਗੁਰੂ ਨਾਨਕ ਪ੍ਰਕਾਸ਼ ਵਿੱਚ ਲਿਖੀ ਹੋਈ ਹੈ, ਜਿਸ ਦਾ ਵਰਣਨ ਭਾਈ ਸੰਤੋਖ ਜੀ ਨੇ ਕੀਤਾ ਹੈ। ਇਸ ਦਾ ਵਰਣਨ ਸਾਨੂੰ ਭਾਈ ਮਨੀ ਸਿੰਘ ਜੀ ਦੀ ਭਗਤਮਾਲਾ ਵਿੱਚ ਵੀ ਮਿਲਦਾ ਹੈ। ਗੁਰੂ ਨਾਨਕ ਦੇਵ ਜੀ ਭਾਈ ਭਗੀਰਥ ਦੇ ਪਿੰਡ ਮੈਲਸੀਹਾਂ ਵਿੱਚ ਪਹੁੰਚੇ। ਜਦ ਰਾਤ ਨੂੰ ਸੌਂ ਗਏ ਤਾਂ ਭਾਈ ਭਗੀਰਥ ਵੀ ਸੌਂ ਗਿਆ। ਸਵੇਰੇ ਜਦ ਭਾਈ ਭਗੀਰਥ ਗੁਰੂ ਸਾਹਿਬ ਦੇ ਇਸ਼ਨਾਨ ਵਾਸਤੇ ਪਾਣੀ ਲੈ ਕੇ ਆਇਆ ਤਾਂ ਰਾਤ ਦਾ ਚੌਥਾ ਪਹਿਰ ਸੀ, ਉਸ ਨੂੰ ਨੀਂਦ ਆ ਗਈ, ਬੈਠ ਗਿਆ ਤੇ ਜਦੋਂ ਨੀਂਦ ਵਿੱਚੋਂ ਉੱਠਿਆ ਤਾਂ ਉਸ ਨੇ ਦੇਖਿਆ ਕਿ ਇੱਕ ਬੁੱਢੀ ਮਾਈ ਝਾੜੂ ਦੇ ਰਹੀ ਹੈ। ਤਾਂ ਭਾਈ ਭਗੀਰਥ ਨੇ ਪੁੱਛਿਆ ਕਿ ਤੂੰ ਕੌਣ ਹੈ? ਤੇ ਉਸ ਨੇ ਕਿਹਾ ਕਿ ਭਗੀਰਥਾ, ਤੂੰ ਮੈਨੂੰ ਪਛਾਣਦਾ ਨਹੀਂ, ਮੈਂ ਦੇਵੀ ਹਾਂ। ਤਾਂ ਭਾਈ ਭਗੀਰਥ ਕਹਿਣ ਲੱਗਾ ਕਿ ਜੇ ਤੂੰ ਦੇਵੀ ਹੈ ਤਾਂ ਝਾੜੂ ਕਿਉਂ ਫੇਰਦੀ ਹੈ? ਉਸ ਨੇ ਕਿਹਾ, ਤੂੰ ਜਾਣਦਾ ਨਹੀਂ ਕਿ ਗੁਰੂ ਨਾਨਕ ਕੌਣ ਹੈ? ਇਹ ਮਨੁੱਖ ਮਾਤਰ ਨਹੀਂ, ਇਹ ਤਾਂ ਸੱਤ ਮਹਾਰਾਜ ਦਾ ਨਿਰਗੁਣ ਸਰੂਪ ਹੈ। ਮੈਂ ਇਹਨਾਂ ਦੇ ਦਰ ਝਾੜੂ ਦਿੰਦੀ ਹਾਂ ਤਾਂ ਕਿ ਮੇਰੇ ਵਿੱਚ ਸ਼ਕਤੀ ਆ ਸਕੇ। ਝਾੜੂ ਦੇਣ ਨਾਲ ਹੀ ਮੇਰੇ ਵਿੱਚ ਸ਼ਕਤੀ ਆਉਂਦੀ ਹੈ। ਇਹ ਦੇਖ ਕੇ ਭਾਈ ਭਗੀਰਥ ਦਾ ਨਿਸ਼ਚਾ ਹੋਰ ਪੱਕਾ ਹੋ ਗਿਆ ਤੇ ਗੁਰੂ ਜੀ ਦੀ ਸੰਗਤ ਦੀ ਸੇਵਾ ਦ੍ਰਿੜਤਾ ਨਾਲ ਕਰਨ ਲੱਗ ਪਿਆ। ਇਹ ਸੀ ਭਾਈ ਭਗੀਰਥ ਦੀ ਦੇਵੀ ਨਾਲ ਵਾਰਤਾਲਾਪ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਤਰ੍ਹਾਂ ਦੀਆਂ ਹੋਰ ਵੀਡੀਓਜ਼ ਵੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਕਰੋ ਜੀ।